ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਭਰਮ ਦਾ ਨਾਸ਼ ਹੁੰਦਾ ਹੈ, ਤੇ ਜਦੋਂ ਜੀਵ ਦੇ ਭਰਮ ਦਾ ਨਾਸ਼ ਹੋ ਜਾਵੇ ਫਿਰ ਉਹ ਪਰਮ ਪਦ ਨੂੰ ਪਾ ਲੈਂਦਾ ਆ। ਤੇ ਸਾਧ ਸੰਗਤ ਜੀ, ਸੰਸਾਰ ਦੇ ਕੁਝ ਚਲਾਕ ਲੋਕ ਸਨ ਜਿਨ੍ਹਾਂ ਨੇ ਪ੍ਰਮਾਤਮਾ ਤੇ ਇਨਸਾਨ ਨੂੰ ਅਲੱਗ-ਅਲੱਗ ਕਰਕੇ ਦਿਖਾ ਦਿੱਤਾ, ਤੇ ਸਾਧ ਸੰਗਤ ਜੀ ਇਨਸਾਨ ਨੇ ਮੰਨ ਵੀ ਲਿਆ। ਇੱਕ ਬਹੁਤ ਵੱਡੀ ਸਾਜ਼ਿਸ਼ ਸੀ ਸਾਧ ਸੰਗਤ ਜੀ ਕਿ ਇਨਸਾਨ ਨੂੰ ਪ੍ਰਮਾਤਮਾ ਤੋਂ ਅਲੱਗ ਸਮਝਿਆ ਗਿਆ ਕਿ ਭਾਈ ਪ੍ਰਮਾਤਮਾ ਕੋਈ ਅਲੱਗ, ਪਰਮਾਤਮਾ ਦੀ ਅਲੱਗ ਹੋਂਦ ਹੈ, ਪਰਮਾਤਮਾ ਇਨਸਾਨ ਤੋਂ ਅਲੱਗ ਹੈ, ਪਰਮਾਤਮਾ ਇੱਕ ਅਲੱਗ ਚੀਜ਼ ਹੈ, ਅਲੱਗ ਵਸਤੂ ਹੈ, ਅਲੱਗ ਇਨਸਾਨ ਹੈ। ਪਰ ਸਾਧ ਸੰਗਤ ਜੀ, ਜਿਵੇਂ ਪਰਮਾਤਮਾ ਦੇ ਰਹਿਣ ਦੀ ਰਹਿਣ ਦਾ ਜੋ ਸਥਾਨ ਹੈ ਉਹ ਵੀ ਅਲੱਗ ਕਰ ਦਿੱਤਾ ਕਿ ਭਾਈ ਪਰਮਾਤਮਾ ਤਾਂ ਧਾਰਮਿਕ ਸਥਾਨਾਂ ਤੇ ਮਿਲੇਗਾ। ਤੇ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਇਸ ਧਰਤੀ ਤੇ ਆਏ, ਉਹਨਾਂ ਨੇ ਸੱਚ ਦਾ ਪ੍ਰਚਾਰ ਕੀਤਾ। ਤੇ ਐਸੇ ਤਹਿਤ ਸਾਧ ਸੰਗਤ ਜੀ, ਪਹਿਲਾਂ ਸਤਿਗੁਰੂ ਨਾਮਦੇਵ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਸਤਿਗੁਰ ਸਦਨਾ ਜੀ, ਸਤਿਗੁਰ ਤਰਲੋਚਨ ਜੀ, ਸਤਿਗੁਰ ਸੈਨ ਜੀ, ਫਿਰ ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਸਭੇ ਮਹਾਪੁਰਸ਼ਾਂ ਨੇ ਜੋ ਸੱਚ ਦਾ ਪ੍ਰਚਾਰ ਕੀਤਾ। ਫਿਰ ਇਹਨਾਂ ਮਹਾਪੁਰਸ਼ਾਂ ਨੇ ਦਿਖਾਇਆ ਕਿ ਭਾਈ ਇਨਸਾਨ ਤੇ ਪਰਮਾਤਮਾ ਅਲੱਗ-ਅਲੱਗ ਨਹੀਂ ਹੈ। ਇੱਕ ਸਾਜ਼ਿਸ਼ ਸੀ ਇਨਸਾਨ ਨੂੰ ਪਰਮਾਤਮਾ ਤੋਂ ਅਲੱਗ ਕਰਨ ਦੀ। ਮਾਧੋ ਭ੍ਰਮ ਕੈਸੇ ਨਾ ਬਿਲਾਈ, ਤਾਥੈ ਦੂਤੀ ਦਰਸੈ ਆਈ। ਟੇਕ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪ੍ਰਭੂ ਜੀ, ਇਹ ਜੀਵ ਦਾ ਭਰਮ ਦਾ ਨਾਸ਼ ਕਿਉਂ ਨਹੀਂ ਜੀ ਹੁੰਦਾ? ਮਾਧੋ ਕੈਸੇ ਮਾਧੋ ਭਰਮ ਕੈਸੇ ਨਾ ਬਿਲਾਈ, ਕਿ ਭਰਮ ਕਿਉਂ ਨਹੀਂ ਖਤਮ ਜੀ ਹੁੰਦਾ? ਕਿਉਂਕਿ ਸਾਧ ਸੰਗਤ ਜੀ ਇਨਸਾਨ ਦੇ ਅੰਦਰ ਦਵੈਤ ਭਾਵਨਾ ਆ, ਤਾਥੈ ਦੂਤੀ ਦਰਸੈ ਆਈ। ਸਾਧ ਸੰਗਤ ਜੀ, ਦਵੈਤ ਭਾਵਨਾ ਕਿਵੇਂ ਖਤਮ ਹੋਵੇ? ਇਹ ਫਿਰ ਗੁਰੂ ਦਾ ਗਿਆਨ ਹੀ ਹੈ ਜੋ ਸਾਨੂੰ ਦੱਸੇਗਾ ਕਿ ਭਾਈ ਤੂੰ ਤੇ ਪ੍ਰਮਾਤਮਾ ਅਲੱਗ-ਅਲੱਗ ਨਹੀਂ ਹੈ, ਇੱਕ ਹੀ ਹੈ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਕਨਕ ਕੂਟਕ ਸੂਤ ਪਟ ਜੁਦਾ, ਰਜ ਭਯੰਗ ਭ੍ਰਮ ਜੈਸਾ।
ਜਲ ਤਰੰਗ ਪਾਹਨ ਪਰਤਮਾ ਜਿਉ, ਬ੍ਰਹਮ ਜੀਵ ਦੁਤ ਐਸਾ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ ਸੰਸਾਰ ਦੇ ਵਿੱਚ, ਉਹਨਾਂ ਨੇ ਜੀਵਾਂ ਨੂੰ ਸੱਚ ਦਾ ਰਾਹ ਦਿਖਾਇਆ ਕਿ ਭਾਈ ਇਨਸਾਨ ਤੇ ਪਰਮਾਤਮਾ ਅਲੱਗ-ਅਲੱਗ ਨਹੀਂ ਹੈ। ਜਿਵੇਂ ਭਰਮ ਕਰਕੇ ਇਨਸਾਨ ਸੋਨਾ ਤੇ ਸੋਨੇ ਤੋਂ ਬਣੇ ਗਹਿਣਿਆਂ ਨੂੰ ਅਲੱਗ-ਅਲੱਗ ਸਮਝਦਾ ਹੈ। ਕਨਕ ਕੂਟਕ, ਕਿ ਭਾਈ ਜਿਵੇਂ ਸੋਨੇ ਦੇ ਬਣੇ ਗਹਿਣੇ ਹੋਣ, ਕੰਗਣ ਹੋਣ, ਤੇ ਸੋਨਾ ਜੋ ਹੈ ਅਲੱਗ-ਅਲੱਗ ਨਹੀਂ ਹੈ ਸਾਧ ਸੰਗਤ ਜੀ, ਇੱਕੋ ਹੀ ਹੈ, ਆਕਾਰ ਭਾਵੇਂ ਉਸ ਦਾ ਅਲੱਗ ਹੋ ਗਿਆ ਆ। ਸੂਤ ਪੱਟ ਜੁਦਾ, ਸੂਤ ਤੇ ਸੂਤ ਦੇ ਬਣੇ ਕੱਪੜੇ ਅਲੱਗ ਜਾਪਦੇ ਨੇ, ਪਰ ਭਾਈ ਇਹ ਸਭ ਅਗਿਆਨਤਾ ਕਰਕੇ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਨੇ ਭਾਈ ਅਗਿਆਨਤਾ ਕਰਕੇ ਹੀ ਇਨਸਾਨ ਸੋਨੇ ਤੇ ਸੋਨੇ ਦੇ ਬਣੇ ਗਹਿਣਿਆਂ ਨੂੰ ਅਲੱਗ-ਅਲੱਗ ਸਮਝ ਲੈਂਦਾ ਆ। ਤੇ ਸਾਧ ਸੰਗਤ ਜੀ, ਉਸੇ ਪ੍ਰਕਾਰ ਇਹ ਜੋ ਸੂਤ ਹੈ ਤੇ ਸੂਤ ਤੋਂ ਬਣੇ ਕੱਪੜਿਆਂ ਨੂੰ ਅਲੱਗ ਸਮਝਦਾ ਹੈ, ਪਰ ਭਾਈ ਹੈ ਇੱਕੋ ਹੀ। ਤੇ ਅਗਿਆਨਤਾ ਰੂਪੀ ਭਰਮ ਕਾਰਨ ਜੋ ਹਨੇਰੇ ਦੇ ਵਿੱਚ ਰੱਸੀ ਵੀ ਸੱਪ ਲੱਗਦੀ ਹੈ। ਕਨਕ ਕੂਟ ਸੂਤ ਪਟ ਜੁਦਾ, ਰਜ ਭਯੰਗ ਭਰਮ ਜੈਸਾ। ਕਿ ਭਾਈ ਜੋ ਭਯੰਗ ਮਤਲਬ ਸੱਪ, ਸਾਧ ਸੰਗਤ ਜੀ, ਜਿਵੇਂ ਸੱਪ ਦਾ ਭਰਮ ਪੈ ਜਾਂਦਾ ਹੈ ਹਨੇਰੇ ਦੇ ਵਿੱਚ, ਜੋ ਰੱਸੀ ਹੈ ਉਹ ਵੀ ਸਾਨੂੰ ਕੀ ਦਿਖਦੀ ਹੈ? ਸੱਪ ਦਿਖਦੀ ਹੈ। ਕਾਦੇ ਕਰਕੇ ਸਾਧ ਸੰਗਤ ਜੀ ਹਨੇਰਾ ਹੁੰਦਾ ਆ? ਅਗਿਆਨਤਾ ਕਰਕੇ। ਇਸੇ ਪ੍ਰਕਾਰ ਸੰਸਾਰ ਦੇ ਵਿੱਚ ਜਿਸ ਦੇ ਕੋਲ ਗੁਰੂ ਦਾ ਗਿਆਨ ਨਹੀਂ ਹੈ, ਜੋ ਗੁਰੂ ਵਾਲਾ ਨਹੀਂ ਹੈ, ਉਹ ਪ੍ਰਮਾਤਮਾ ਤੇ ਇਨਸਾਨ ਨੂੰ ਅਲੱਗ-ਅਲੱਗ ਸਮਝਦਾ ਹੈ। ਜਲ ਤਰੰਗ ਪਾਹਨ ਪ੍ਰਤਿਮਾ ਜਿਉ, ਬ੍ਰਹਮ ਜੀਵ ਦੁਤ ਐਸਾ। ਤੇ ਸਾਧ ਸੰਗਤ ਜੀ, ਭਰਮ ਕਾਰਨ ਹੀ ਪਾਣੀ ਤੋਂ ਉਤਪੰਨ ਤਰੰਗਾਂ ਤੇ ਪਾਣੀ ਦੇ ਵਿੱਚ ਲੋਕ ਫਰਕ ਕਰਦੇ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੇ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਿ ਭਾਈ ਤੋਹੀ ਮੋਹੀ, ਤੇਰੇ ਤੇ ਪ੍ਰਮਾਤਮਾ 'ਚ ਕੋਈ ਫਰਕ ਹੈ ਹੀ ਨਹੀਂ। ਫਰਕ ਸਿਰਫ ਇੰਨਾ ਕਿ ਭਾਈ ਜਿਵੇਂ ਸੋਨੇ ਤੋਂ ਸੋਨੇ ਤੋਂ ਬਣੇ ਗਹਿਣੇ ਹੋਣ, ਤੇ ਜਦੋਂ ਗਹਿਣਿਆਂ ਨੂੰ ਆਪਾਂ ਢਾਲਾਂਗੇ ਉਹ ਫਿਰ ਸੋਨਾ ਬਣ ਜਾਣਗੇ। ਜਿਵੇਂ ਜਲ ਤੇ ਤਰੰਗ, ਸਮੁੰਦਰ ਦਾ ਜੋ ਪਾਣੀ ਹੈ, ਹਵਾ ਦਾ ਜਦੋਂ ਦਬਾਅ ਬਣਦਾ ਸਾਧ ਸੰਗਤ ਜੀ, ਉਦੋਂ ਪਾਣੀ ਉੱਪਰ ਉੱਠਦਾ ਜਾਂ ਲਹਿਰ ਬਣਦੀ ਹੈ ਕੁਝ ਸਮੇਂ ਲਈ। ਪਰ ਇਸ ਦਾ ਭਾਵ ਇਹ ਨਹੀਂ ਹੈ ਕਿ ਭਾਈ ਉਹ ਲਹਿਰ ਅਲੱਗ ਹੈ। ਜਦੋਂ ਸ਼ਾਂਤ ਹੁੰਦੀ ਹੈ ਉਹ ਫਿਰ ਸਮੁੰਦਰ 'ਚ ਸਮਾ ਜਾਂਦੀ ਹੈ ਸਾਧ ਸੰਗਤ ਜੀ। ਪਰ ਇਹ ਜੋ ਗੱਲ ਹੈ ਸਾਧ ਸੰਗਤ ਜੀ, ਸੱਚਾ ਗੁਰੂ ਹੀ ਸਮਝਾ ਸਕਦਾ ਹੈ। ਤੇ ਜਿਵੇਂ ਸਾਧ ਸੰਗਤ ਜੀ ਭਰਮ ਕਾਰਨ ਹੀ ਪਾਣੀ ਤੋਂ ਜਿਹੜੀਆਂ ਤਰੰਗਾਂ ਨੇ ਸਾਨੂੰ ਅਲੱਗ ਦਿਖਾਈ ਦਿੰਦੀਆਂ ਨੇ।
ਜਲ ਤਰੰਗ ਪਾਹਨ ਪ੍ਰਤਮਾ ਜੋ ਬ੍ਰਹਮ ਦੀ ਜੀਵ ਦੂਤ ਐਸਾ। ਤੇ ਭਾਈ ਪਰ ਵਾਸਤਵਿਕ ਸੋਨਾ ਸੋਨੇ ਤੋਂ ਬਣੇ ਗਹਿਣੇ, ਸੂਤ ਤੇ ਸੂਤ ਤੋਂ ਬਣੇ ਕੱਪੜੇ ਇੱਕ ਹੀ ਨੇ ਭਾਈ, ਅਲੱਗ-ਅਲੱਗ ਨਹੀਂ ਨੇ। ਰੱਸੀ ਸੱਪ ਨਹੀਂ ਹੈ, ਵਾਸਤਵ ਵਿੱਚ ਰੱਸੀ ਹੀ ਹੈ, ਉਹ ਸੱਪ ਨਹੀਂ ਹੈ। ਹਨੇਰੇ 'ਚ ਰੱਸੀ ਪਈ ਹੋਵੇ ਸਾਨੂੰ ਸੱਪ ਵਿਖਾਈ ਦਿੰਦਾ ਹੈ। ਰੱਜ ਭੁਜੰਗ ਭ੍ਰਮ ਜੈਸਾ। ਅੱਗੇ ਗੁਰੂ ਜੀ ਫਰਮਾਉਂਦੇ ਨੇ ਜਲ ਤਰੰਗ ਪਾਹਨ ਪ੍ਰਤਮਾ ਜੋ ਬ੍ਰਹਮ ਜੀਵ ਦੂਤ ਐਸਾ। ਭਾਈ ਜਿਵੇਂ ਪਾਣੀ ਤੇ ਪਾਣੀ ਤੇ ਤਰੰਗ 'ਚ ਕੋਈ ਫਰਕ ਨਹੀਂ ਹੈ, ਪੱਥਰ ਤੇ ਪੱਥਰ ਤੋਂ ਬਣੇ ਠਾਕੁਰ ਸਾਧ ਸੰਗਤ ਜੀ ਝੂਠੇ ਨੇ, ਕਿਉਂਕਿ ਸੱਚਾ ਪਰਮਾਤਮਾ ਤਾਂ ਇਨਸਾਨ ਦੇ ਅੰਦਰ ਬੈਠਾ ਆ। ਤੇ ਸਾਧ ਸੰਗਤ ਜੀ ਇਸ ਜੋ ਸੰਸਾਰ ਆ, ਇਸ ਇਸ ਸੰਸਾਰ ਦੇ ਵਿੱਚ ਅਗਿਆਨਤਾ ਦਾ ਜੋ ਪਸਾਰਾ ਜ਼ਿਆਦਾ ਆ। ਗੁਰੂ ਜੀ ਨੇ ਫਰਮਾਇਆ ਜਲ ਤਰੰਗ ਪਾਹਨ ਪ੍ਰਤਮਾ ਜੋ ਬ੍ਰਹਮ ਜੀਵ ਦੂਤ ਐਸਾ। ਪ੍ਰਮਾਤਮਾ ਇਸ ਦੇ ਅੰਦਰ ਬੈਠਾ ਆ, ਇਹ ਲੱਭਦਾ ਧਾਰਮਿਕ ਸਥਾਨਾਂ ਤੇ ਪਿਆ, ਇਹ ਪ੍ਰਮਾਤਮਾ ਦੀ ਮੂਰਤੀ ਬਣਾ ਕੇ ਉਸ ਮੂਰਤੀ ਦੇ ਵਿੱਚੋਂ ਪ੍ਰਮਾਤਮਾ ਲੱਭਦਾ ਹੈ। ਪਰ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਮੂਰਤ ਮੈਂ ਬਸੈ ਪਰਮੇਸ਼ਰ ਤੋਂ ਪਾਣੀ ਮੈਂ ਤੇਰੇ ਰਹਿ। ਜੇ ਤੁਹਾਨੂੰ ਲੱਗਦਾ ਆ ਕਿ ਭਾਈ ਪ੍ਰਮਾਤਮਾ ਮੂਰਤੀ ਦੇ ਵਿੱਚ, ਤੇ ਭਾਈ ਫਿਰ ਆਪਾਂ ਮੂਰਤੀ ਨੂੰ ਪਾਣੀ ਦੇ ਵਿੱਚ ਤਰਾ ਕੇ ਵੇਖੀ, ਜੇ ਤਰ ਗਈ ਤਾਂ ਫਿਰ ਉਹ ਤਾਰਨਹਾਰ ਹੈ, ਪ੍ਰਮਾਤਮਾ ਹੈ। ਤੇ ਭਾਈ ਜੋ ਆਪ ਨਹੀਂ ਜੇ ਤਰ ਸਕਦੀ, ਉਹ ਸਾਨੂੰ ਜੀਵਾਂ ਨੂੰ ਕਿਵੇਂ ਭਵ ਸਾਗਰ ਤੋਂ ਪਾਰ ਕਰੇਗੀ? ਤੇ ਸਾਧ ਸੰਗਤ ਜੀ ਜਿੰਨੇ ਵੀ ਧਰਮ ਨੇ ਨਾ, ਉਹਨਾਂ ਦੇ ਵਿੱਚ ਜੋ ਧਾਰਮਿਕ ਗ੍ਰੰਥ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਧਰਮ ਸਾਰੇ ਚੰਗੇ ਨੇ, ਮੁਸਲਮਾਨ ਸੋ ਦੋਸਤੀ, ਹਿੰਦੂਆਂ ਸੋ ਕਰ ਪ੍ਰੀਤ। ਪਰ ਸਾਧ ਸੰਗਤ ਜੀ ਜੋ ਸੱਚਾ ਗੁਰੂ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹ ਆਪਣੇ ਚੇਲਿਆਂ ਨੂੰ ਗੁੰਮਰਾਹ ਨਹੀਂ ਜੇ ਕਰਦਾ, ਉਹ ਹਨੇਰੇ 'ਚ ਨਹੀਂ ਜੇ ਰੱਖਦਾ, ਉਹ ਸੱਚ ਹੀ ਦੱਸਦਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਸਤਿਗੁਰੂ ਨਾਮਦੇਵ ਮਹਾਰਾਜ ਜੀ ਦੱਸਦੇ ਨੇ ਕਿ ਭਾਈ ਇਨਸਾਨ ਤੇ ਪਰਮਾਤਮਾ 'ਚ ਕੋਈ ਭੇਦ ਨਹੀਂ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੇ ਭਾਈ ਜੋ ਅਸੀਂ ਪੱਥਰਾਂ ਦੇ ਠਾਕੁਰ ਬਣਾ ਰਹੇ ਹਾਂ, ਸਾਨੂੰ ਉਸ ਉਸ ਪੱਥਰ ਦੇ ਵਿੱਚੋਂ, ਮੂਰਤੀ ਵਿੱਚੋਂ ਪ੍ਰਮਾਤਮਾ ਨਹੀਂ ਜੇ ਮਿਲਣਾ। ਪ੍ਰਮਾਤਮਾ ਜਦੋਂ ਵੀ ਮਿਲਣਾ ਆ, ਗੁਰਬਾਣੀ ਦਾ ਫਰਮਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਪਰਮ ਭਲਾਈ। ਕਿ ਭਾਈ ਜੋ ਕੁਛ ਹੈ ਤੇਰੇ ਅੰਦਰ ਹੀ ਹੈ, ਬਾਹਰ ਕੁਛ ਨਹੀਂ ਹੈ। ਜੈ ਕਾਰਣ ਤਟ ਤੀਰਥ ਜਾਈ, ਰਤਨ ਪਦਾਰਥ ਕਟਹੀ ਮਾਈ। ਕਿ ਜਿੰਨਾ ਕਰਕੇ ਤੂੰ ਤੀਰਥਾਂ ਤੇ ਜਾਣਾ, ਤੇਰੇ ਅੰਦਰ ਬੈਠੇ। ਤੇ ਭਾਈ ਇਸੇ ਪ੍ਰਕਾਰ ਇਹ ਜੋ ਦਵੈਤ ਭਾਵਨਾ ਹੈ ਨਾ, ਇਹ ਇਨਸਾਨ ਨੂੰ ਮਜਬੂਰ ਕਰਦੇ ਕਿ ਭਾਈ ਪ੍ਰਮਾਤਮਾ ਮੇਰੇ ਤੋਂ ਅਲੱਗ ਹੈ, ਤੇ ਭੁੱਲ ਜਾਂਦਾ ਪ੍ਰਮਾਤਮਾ ਤਾਂ ਮੇਰੇ ਅੰਦਰ ਬੈਠਾ ਹੈ। ਤੇਰਾ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਰਹਿ ਢੁੰਡਤ ਕਾਸ ਫਿਰੈ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ ਹੈ ਕਿ ਜਿਵੇਂ ਹਿਰਨ ਦੇ ਅੰਦਰੋਂ ਕਸਤੂਰੀ ਦੀ ਖੁਸ਼ਬੂ ਆਉਂਦੀ, ਪਰ ਉਸ ਹਿਰਨ ਨੂੰ ਨਹੀਂ ਜੇ ਪਤਾ ਹੁੰਦਾ ਕਿ ਭਾਈ ਖੁਸ਼ਬੂ ਮੇਰੇ ਅੰਦਰੋਂ ਆ ਰਹੀ ਹੈ। ਅਗਿਆਨਤਾ ਕਰਕੇ ਸਾਧ ਸੰਗਤ ਜੀ ਉਹ ਹਿਰਨ ਖੁਸ਼ਬੂ ਨੂੰ ਲੱਭਣ ਵਾਸਤੇ ਇੱਧਰ ਉੱਧਰ ਦੌੜਦਾ ਆ, ਭੱਜਦਾ ਆ ਕਿ ਭਾਈ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ।
ਉਸ ਨੂੰ ਨਹੀਂ ਜੇ ਪਤਾ ਕਿ ਖੁਸ਼ਬੂ ਉਸ ਦੇ ਅੰਦਰੋਂ ਆ ਰਹੀ ਹੈ। ਇਸੇ ਪ੍ਰਕਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਇਹ ਜੋ ਇਨਸਾਨ ਹੈ, ਇਹ ਪ੍ਰਮਾਤਮਾ ਇਸ ਦੇ ਅੰਦਰ ਬੈਠਾ ਹੈ ਤੇ ਲੱਭ ਇਹ ਬਾਹਰ ਰਿਹਾ ਹੈ। ਤੇ ਸਾਧ ਸੰਗਤ ਜਿਸ ਦਵੈਤ ਭਾਵਨਾ ਦਾ ਨਾਸ਼ ਕੌਣ ਕਰੇਗਾ? ਗੁਰੂ। ਤੇ ਬੜੇ ਭਾਗਾਂ ਵਾਲੇ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ, ਗੁਰਬਾਣੀ ਹੈ ਉਹਨਾਂ ਦੀ। ਜੇ ਕਿਸੇ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਹੋਣ, ਉਹ ਗੁਰਬਾਣੀ ਪੜ੍ਹੇ। ਬਿਮਲ ਏਕ ਰਸ ਉਪਜੈ ਨਾ ਬਿਨਸੈ, ਉਦੈ ਅਸਤ ਦਉ ਨਾਹੀ। ਬਿਗਤਾ ਬਿਗਤ ਘਟੈ ਨਹੀਂ ਕਬਹੂ, ਬਸਤ ਬਸੈ ਸਭ ਮਾਹੀ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ, ਭਾਈ ਜੋ ਪ੍ਰਮਾਤਮਾ ਆ, ਨਿਰਮਲ ਪ੍ਰਭੂ ਨਿਰੰਤਰ ਸੰਸਾਰ ਦੇ ਵਿੱਚ ਵਿਰਾਜਮਾਨ ਹੈ। ਪ੍ਰਮਾਤਮਾ ਨਾ ਜੰਮਦਾ ਆ ਨਾ ਮਰਦਾ ਹੈ, ਭਾਈ ਉਹ ਨਾ ਚੜ੍ਹਦਾ ਨਾ ਲੋਪ ਹੁੰਦਾ ਹੈ। ਅੰਤਰਯਾਮੀ ਪ੍ਰਭੂ ਸਾਧ ਸੰਗਤ ਜੀ ਨਾ ਘਟਦਾ ਤੇ ਨਾ ਵੱਧਦਾ ਹੈ, ਪ੍ਰਮਾਤਮਾ ਹਰ ਜਗ੍ਹਾ ਹੈ। ਬਿਮਲ ਏਕ ਰਸ ਉਪਜੇ ਨਾ ਬਿਨਸੈ, ਨਾ ਉਸ ਦਾ ਜਨਮ ਹੁੰਦਾ ਭਾਈ, ਨਾ ਉਸ ਦਾ ਮਰਨ ਹੁੰਦਾ ਹੈ। ਉਦੈ ਅਸਤ ਦਉ ਨਾਹੀ, ਭਾਈ ਉਹ ਨਾ ਉਦੈ ਹੁੰਦਾ ਨਾ ਚੜ੍ਹਦਾ ਆ ਨਾ ਅਲੋਪ ਹੁੰਦਾ ਹੈ ਅਸਤ। ਬਿਗਤਾ ਬਿਗਤ ਘਟੈ ਨਹੀਂ ਕਬਹੂ, ਤੇ ਭਾਈ ਜੋ ਅੰਤਰਜਾਮੀ ਪ੍ਰਮਾਤਮਾ ਨਾ ਘਟਦਾ ਹੈ ਨਾ ਵੱਧਦਾ ਹੈ। ਬਸਤ ਬਸੈ ਸਭ ਮਾਈ, ਉਹ ਤਾਂ ਹਰ ਜਗ੍ਹਾ ਵਿਰਾਜਮਾਨ ਹੈ, ਹਰ ਜੀਵ ਦੇ ਅੰਦਰ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਆਪਣੋ ਜਿਨ ਜਾਣਾ। ਨਿਸ਼ਚਲ ਨਿਰਾਕਾਰ ਅਜ ਅਨੁਪਮ, ਨਿਰਭੈ ਗਤ ਗੋਬਿੰਦਾ। ਅਗਮ ਅਗੋਚਰ ਅਛਰ ਅਤਰਕ, ਨਿਰਗੁਣ ਅਤ ਆਨੰਦਾ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਕਈ ਭਾਈਓ ਜੋ ਪਰਮਪਿਤਾ ਪ੍ਰਮਾਤਮਾ ਹੈ, ਉਹ ਜੋ ਸਾਰੀ ਦੁਨੀਆ ਦਾ ਮਾਲਕ ਹੈ, ਨਿਹਚਲ ਹੈ, ਨਿਰੰਕਾਰ ਹੈ, ਉਸ ਦਾ ਜਨਮ ਨਹੀਂ ਜੀ ਹੋਇਆ। ਉਹ ਅਨੁਪਮ ਹੈ ਸਾਧ ਸੰਗਤ ਜੀ, ਨਿਰਭੈ ਹੈ, ਗੋਬਿੰਦ ਹੈ, ਅਗੋਚਰ ਅਵਿਨਾਸੀ ਹੈ। ਉਹ ਤਰਕ ਰਹਿਤ ਹੈ, ਨਿਰਗੁਣ ਹੈ ਤੇ ਆਨੰਦ ਸਰੂਪ ਹੈ। ਨਿਸ਼ਚਲ ਨਿਰਾਕਾਰ, ਉਸ ਦਾ ਕੋਈ ਆਕਾਰ ਨਹੀਂ ਹੈ। ਅਜ ਅਨੁਪਮ ਨਿਰਭੈ ਗਤ ਗੋਬਿੰਦਾ, ਕਿ ਭਾਈਓ ਆ ਜਨਮਾ ਹੈ, ਉਸ ਦਾ ਜਨਮ ਨਹੀਂ ਜੇ ਹੋਇਆ, ਅਨੁਪਮ ਹੈ, ਨਿਰਭੈ ਗੋਬਿੰਦ ਹੈ। ਅਗਮ ਅਗੋਚਰ ਅਛਰ ਅਤਰਕ ਨਿਰਗੁਣ ਅਤ ਆਨੰਦਾ, ਕਿ ਭਾਈਓ ਪਰਮ ਪਿਤਾ ਪ੍ਰਮਾਤਮਾ ਅਗੋਚਰ ਅਵਿਨਾਸ਼ੀ ਹੈ, ਤਰਕ ਰਹਿਤ ਹੈ, ਨਿਰਗੁਣ ਹੈ, ਆਨੰਦ ਸਰੂਪ ਹੈ। ਸਦਾ ਅਤੀਤ ਗਿਆਨ ਕਟ, ਸਦਾ ਅਤੀਤ ਗਿਆਨ ਕਨ ਵਰਜਿਤ, ਨਿਰਬਿਕਾਰ ਅਬਨਾਸੀ। ਕਹਿ ਰਵਿਦਾਸ ਸਹਿਜ ਸੁਨ ਸਤ, ਜੀਵਨ ਮੁਕਤ ਨਿਧ ਕਾਸੀ। ਤੇ ਸਾਧ ਸੰਗਤ ਜੀ, ਬਹੁਤ ਹੀ ਸੋਹਣੀ ਗੱਲ ਹੈ ਨਾ, ਕਿਉਂਕਿ ਸੱਚਾ ਗੁਰੂ ਹੀ ਇੰਨੀ ਸੋਹਣੀ ਗੱਲ ਕਰ ਸਕਦਾ ਹੈ। ਕੋਈ ਸੱਚਾ ਗੁਰੂ ਹੀ ਹੈ ਜੋ ਸਾਨੂੰ ਸਿੱਧਾ ਮਾਰਗ ਦਿਖਾ ਸਕਦਾ ਹੈ ਕਿ ਭਾਈ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਜੇ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਕਰਨੇ ਨੇ, ਉਹ ਪ੍ਰਮਾਤਮਾ ਹਮੇਸ਼ਾ ਰਹਿਣ ਵਾਲਾ ਨਹੀਂ। ਸਾਧ ਸੰਗਤ ਜੀ, ਬਹੁਤੇ ਲੋਕ ਇਹੀ ਸੋਚਦੇ ਨੇ ਕਿ ਭਾਈ ਪ੍ਰਮਾਤਮਾ ਆਇਆ ਸੀ ਚਲਾ ਗਿਆ, ਪਰ ਨਹੀਂ ਸਾਧ ਸੰਗਤ ਜੀ, ਗੁਰੂ ਜੀ ਫਰਮਾਉਂਦੇ ਨੇ ਸਦਾ ਅਤੀਤ ਪ੍ਰਮਾਤਮਾ ਹਮੇਸ਼ਾ ਰਹਿਣ ਵਾਲਾ ਹੈ। ਉਹ ਕਿਤੇ ਜਾਂਦਾ ਨਹੀਂ ਹੈ, ਉਹ ਤੁਹਾਡੇ ਕੋਲ ਹੀ ਹੈ, ਚੌਵੀ ਘੰਟੇ ਸਾਡੇ ਸਰੀਰ ਦੇ ਵਿੱਚ ਹੈ। ਤੇ ਸਾਧ ਸੰਗਤ ਜੀ, ਸਦਾ ਅਤੀਤ ਗਿਆਨ ਕਨ ਵਰਜਿਤ, ਕਿ ਭਾਈ ਬਾਹਰੀ ਗਿਆਨ ਰਾਹੀਂ ਪ੍ਰਮਾਤਮਾ ਨੂੰ ਨਹੀਂ ਜੇ ਜਾਣਿਆ ਜਾ ਸਕਦਾ। ਸਭ ਤੋਂ ਪਹਿਲਾਂ ਅਸੀਂ ਗੁਰੂ ਵਾਲੇ ਬਣਾਂਗੇ ਤੇ ਗੁਰੂਆਂ ਤੋਂ ਗੁਰਮੰਤਰ ਲਵਾਂਗੇ ਤੇ ਸੱਚ ਦੇ ਮਾਰਗ ਤੇ ਚੱਲਦੇ ਚੱਲਦੇ ਜਦੋਂ ਅਸੀਂ ਆਪਣੇ ਅੰਦਰ ਧਿਆਨ ਟਿਕਾਵਾਂਗੇ ਸਾਧ ਸੰਗਤ ਜੀ, ਫਿਰ ਸਾਨੂੰ ਪਤਾ ਲੱਗੇਗਾ ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਕਿ ਭਾਈ ਬਾਹਰੀ ਗਿਆਨ ਦੇ ਨਾਲ ਪ੍ਰਮਾਤਮਾ ਨੂੰ ਨਹੀਂ ਜੀ ਜਾਣਿਆ ਜਾ ਸਕਦਾ। ਜਦੋਂ ਸੱਚਾ ਗੁਰੂ ਮਿਲਦਾ ਆ ਤਾਂ ਇਹ ਜੋ ਬੰਦ ਪਏ ਕਪਾਟ ਨੇ ਨਾ, ਅਗਿਆਨਤਾ ਕਰਕੇ ਕਪਾਟ ਬੰਦ ਪਏ ਨੇ, ਖੁੱਲ ਜਾਂਦੇ ਨੇ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੁੰਦਾ ਆ। ਉਹ ਪ੍ਰਮਾਤਮਾ ਵਿਕਾਰਾਂ ਤੋਂ ਰਹਿਤ ਹੈ ਤੇ ਨਾਸ਼ ਰਹਿਤ, ਉਹਦਾ ਕਦੇ ਨਾਸ਼ ਵੀ ਨਹੀਂ ਜੀ ਹੁੰਦਾ। ਸਾਧ ਸੰਗਤ ਜੀ, ਸਦਾ ਅਤੀਤ ਗਿਆਨ ਕਨ ਵਰਜਿਤ ਨਿਰਬਿਕਾਰ ਅਬਿਨਾਸੀ, ਕਹਿ ਰਵਿਦਾਸ ਸਹਿਜ ਸੁਨ ਸਤ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚਾ ਰਸਤਾ ਦਿਖਾ ਰਹੇ ਨੇ ਤੇ ਕਥਨ ਕਰਦੇ ਨੇ ਕਿ ਭਾਈ ਉਹ ਪ੍ਰਭੂ ਸਹਿਜ ਸੁਨ ਅਵਸਥਾ ਦੇ ਵਿੱਚ ਪਹੁੰਚ ਕੇ ਮਿਲਦਾ ਹੈ। ਤੇ ਇਹ ਸਹਿਜ ਸਰੂਪ ਅਵਸਥਾ ਸਾਧ ਸੰਗਤ ਜੀ ਜੀਵਾਂ ਨੂੰ, ਕਾਸ਼ੀ ਜੀਵਾਂ ਨੂੰ ਜੀਵਨ ਵਿੱਚ ਹੀ ਜਿੰਦੇ ਜੀ ਮੁਕਤੀ ਦੇ ਦਿੰਦੇ। ਲੋਕੀ ਕਹਿੰਦੇ ਨੇ ਨਾ ਮਰਨ ਤੋਂ ਬਾਅਦ ਮੁਕਤੀ ਮਿਲਦੀ ਹੈ। ਤੇ ਸਾਧ ਸੰਗਤ ਜੀ, ਜਿੱਥੇ ਵੀ ਅਸੀਂ ਬੈਠੇ ਹੋਈਏ ਨਾ, ਉੱਥੇ ਹੀ ਕਾਸ਼ੀ ਬਨਾਰਸ ਬਣ ਜਾਂਦਾ ਹੈ। ਕਾਬੇ ਔਰ ਕੈਲਾਸ਼ ਮੈਂ ਜੇ ਕੋ ਢੂੰਡਣ ਜਾਏ, ਰਵਿਦਾਸ ਪਿਆਰਾ ਰਾਮ ਤੋਂ ਬੈਠ ਰਿਹਾ ਮਨ ਮਾਏ। ਕਿਆ ਮਥੁਰਾ ਕਿਆ ਦਵਾਰਕਾ ਕਿਆ ਕਾਸ਼ੀ ਹਰਦੁਆਰ। ਤੇ ਸਾਧ ਸੰਗਤ ਜੀ, ਲੋਕੀ ਕੋਈ ਕਾਸ਼ੀ ਜਾਂਦਾ, ਕੋਈ ਮਥੁਰਾ ਜਾਂਦਾ ਹੈ, ਕੋਈ ਦਵਾਰਕਾ ਜਾ ਰਿਹਾ ਹੈ। ਰਵਿਦਾਸ ਖੋਜਾ ਦਿਲ ਆਪਣਾ ਤੋਂ ਮਿਲਿਆ ਦਿਲਦਾਰ। ਭਾਈ ਜਦੋਂ ਅੰਦਰ ਆਪਾ ਖੋਜਿਆ ਫਿਰ ਪਤਾ ਲੱਗਿਆ ਕਿ ਪ੍ਰਮਾਤਮਾ ਤਾਂ ਮੇਰੇ ਅੰਦਰ ਹੈ। ਜਿੰਨੇ ਵੀ ਸਾਡੇ ਰਹਿਬਰ ਹੋਏ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰੂ ਨਾਮਦੇਵ ਜੀ, ਸਤਿਗੁਰ ਸੈਨ ਜੀ, ਸਤਿਗੁਰ ਸਦਨਾ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਸਤਿਗੁਰੂ ਤਰਲੋਚਨ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚ ਜਿੰਨੇ ਵੀ ਮਹਾਨ ਪੁਰਸ਼ ਬੈਠੇ ਨੇ, ਭਾਈ ਇੱਕੋ ਹੀ ਵਿਚਾਰ ਹੈ ਕਿ ਭਾਈ ਪ੍ਰਮਾਤਮਾ ਤੇਰੇ ਅੰਦਰ ਹੈ, ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਪਰਮ ਭਲਾਈ। ਤੇ ਸਾਧ ਸੰਗਤ ਜੀ, ਫਿਰ ਇਹ ਜਿੰਦੇ ਜੀ ਹੀ ਮੁਕਤ ਹੋ ਜਾਂਦਾ ਹੈ। ਜਦੋਂ ਸਹਿਜ ਰੂਪੀ ਅਵਸਥਾ ਦੇ ਵਿੱਚ ਪਹੁੰਚਦਾ ਆ, ਇਹ ਤ੍ਰਿਵੈਣੀ ਦੇ ਵਿੱਚ ਧਿਆਨ ਟਿਕਾਉਂਦਾ ਨਾ, ਈੜਾ ਪਿੰਗਲਾ ਸੁਖਮਨਾ ਨਾੜੀ, ਜਦੋਂ ਉੱਥੇ ਇਹ ਧਿਆਨ ਟਿਕਾਉਂਦਾ ਆ, ਭਾਈ ਇਹ ਜਿੰਦਾ ਜੀ ਹੀ ਮੁਕਤ ਹੋ ਜਾਂਦਾ ਹੈ।
ਤੇ ਕਾਸ਼ੀ ਜੀਵਾਂ ਨੂੰ ਜੀਵਨ ਵਿੱਚ ਹੀ ਮੁਕਤੀ ਰੂਪੀ ਸ੍ਰੇਸ਼ਟ ਖਜ਼ਾਨਾ ਬਖਸ਼ਿਸ਼ ਕਰਦੀ ਹੈ। ਕਹਿ ਰਵਿਦਾਸ ਸਹਿਜ ਸੁਨ ਸਤ ਜੀਵਨ ਮੁਕਤ ਨਿਧ ਕਾਸੀ। ਤੇ ਸਾਧ ਸੰਗਤ ਜੀ, ਫਿਰ ਜ਼ਰੂਰੀ ਨਹੀਂ ਹੈ ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਲੋਕਾਂ ਨੂੰ ਪ੍ਰੈਕਟੀਕਲੀ ਸਮਝਾਉਣ ਵਾਸਤੇ ਕਾਸ਼ੀ ਤੋਂ ਮਗਹਰ ਚਲੇ ਗਏ। ਤੇ ਸਾਧ ਸੰਗਤ ਜੀ, ਲੋਕੀ ਮਗਹਰ ਜਾਣਾ ਪਸੰਦ ਨਹੀਂ ਜੇ ਕਰਦੇ, ਕਿਉਂਕਿ ਮਗਹਰ ਦੇ ਵਿੱਚ ਕਹਿੰਦੇ ਭਈ ਜੋ ਮਰਦਾ ਆ ਉਸ ਨੂੰ ਉਸ ਦੀ ਮੁਕਤੀ ਨਹੀਂ ਜੇ ਹੁੰਦੀ। ਪਰ ਲੋਕਾਂ ਦਾ ਵਹਿਮ ਕੱਢਣ ਵਾਸਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਮਗਹਰ ਚਲੇ ਗਏ। ਤੇ ਸਾਧ ਸੰਗਤ ਜੀ, ਲੋਕਾਂ ਨੂੰ ਇਹੀ ਸਮਝਾਇਆ ਕਿ ਭਾਈ ਜੋ ਜਿੱਥੇ ਪ੍ਰਮਾਤਮਾ ਦਾ ਆਪਾਂ ਨਾਮ ਬੈਠ ਕੇ ਉਚਰਦੇ ਆਂ, ਉਚਾਰਨ ਕਰਦੇ ਆਂ, ਸਿਮਰਦੇ ਆਂ, ਭਜਨ ਬੰਦਗੀ ਕਰਦੇ ਆਂ, ਉਹ ਥਾਂ ਹੀ ਕਾਸ਼ੀ ਬਨਾਰਸ ਬਣ ਜਾਂਦਾ ਆ। ਤੇ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਕਰ ਅੰਮ੍ਰਿਤ ਘਟ ਮਾਈ ਜਿਉ। ਭਾਈ ਤੇਰੇ ਅੰਦਰ ਅੰਮ੍ਰਿਤ ਹੈ। ਕਿਆ ਜੰਗਲ ਢੂੰਡਈ ਜਾਏ ਮੈਂ ਕਨ ਬਨ ਹਰਿਆਵਲਾ। ਤੇ ਭਾਈ ਮੈਂ ਕਿੱਥੇ ਬਾਹਰ ਜਾ ਕੇ ਲੱਭਾਂ, ਪ੍ਰਮਾਤਮਾ ਤਾਂ ਮੇਰੇ ਅੰਦਰ ਹੀ ਹੈ। ਤੇ ਸਾਧ ਸੰਗਤ ਜੀ, ਤੇ ਇਹ ਪਤਾ ਕਿਉਂ ਨਹੀਂ ਜੇ ਲੱਗਦਾ? ਕਿਉਂਕਿ ਗੁਰੂ ਦਾ ਗਿਆਨ ਨਹੀਂ ਹੈ। ਬਿਨ ਸ਼ਬਦੈ ਜਗ ਭੁੱਲਦਾ ਫਿਰੈ ਦਰਗਹਿ ਮਿਲੈ ਸਜਾਏ। ਤੇ ਐਸੇ ਕਰਕੇ ਭਾਈ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਨੇ ਵੀ ਸਾਨੂੰ ਸਮਝਾਇਆ ਆ, ਕਹਿਤ ਕਬੀਰ ਸੁਨੋ ਰੇ ਪ੍ਰਾਨੀ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ ਪਰੋ ਏਕ ਹੀ ਸ਼ਰਨਾ। ਕਿ ਭਾਈ ਆਪਾਂ ਇੱਕ ਦੀ ਸ਼ਰਨ ਪੈਣਾ ਹੈ। ਸੋ ਆਓ ਸਾਧ ਸੰਗਤ ਜੀ, ਅੱਜ ਬੜਾ ਹੀ ਪਾਵਨ ਤੇ ਪਵਿੱਤਰ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ, ਸਮਝਾਇਆ ਹੈ ਕਿ ਭਾਈ ਇਨਸਾਨ ਤੇ ਪ੍ਰਮਾਤਮਾ ਅਲੱਗ-ਅਲੱਗ ਨਹੀਂ ਨੇ। ਇੱਕ ਲੋਕਾਂ ਦੀ ਸਾਜ਼ਿਸ਼ ਸੀ ਸਾਧ ਸੰਗਤ ਜੀ, ਖਾਸ ਕਰਕੇ ਸ਼ੂਦਰ ਵਰਗ ਦੇ ਨਾਲ, ਜਿਸ ਨੂੰ ਜ਼ਬਰਦਸਤੀ ਸ਼ੂਦਰ ਬਣਾਇਆ ਗਿਆ, ਜੋ ਮਿਹਨਤੀ ਵਰਗ ਸੀ, ਹੱਥਾਂ ਨਾਲ ਕਿਰਤ ਕਮਾਈ ਕਰਨ ਵਾਲਾ, ਉਸ ਨੂੰ ਮਾਨਸਿਕ ਗੁਲਾਮ ਬਣਾਉਣ ਲਈ ਉਸ ਨੂੰ ਤੇ ਪ੍ਰਮਾਤਮਾ ਨੂੰ ਅਲੱਗ ਕਰ ਦਿੱਤਾ ਗਿਆ ਕਿ ਭਾਈ ਪ੍ਰਮਾਤਮਾ ਤੇਰੇ ਤੋਂ ਅਲੱਗ ਹੈ। ਪਰ ਜਦੋਂ ਸੰਤ ਮਹਾਂਪੁਰਸ਼ਾਂ ਦਾ ਜਨਮ ਹੋਇਆ, ਸੱਚ ਦਾ ਵਪਾਰ ਕੀਤਾ, ਸੱਚ ਦਾ ਹੋਕਾ ਲਾਇਆ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾ ਦਿਆ ਜਾਏ ਰੇ। ਤੇ ਸਾਧ ਸੰਗਤ ਜੀ, ਫਿਰ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ, ਇਹਨਾਂ ਨੇ ਸਾਨੂੰ ਸੱਚ ਦਾ ਰਾਹ ਦਿਖਾਇਆ ਕਿ ਭਾਈ ਤੂੰ ਤੇ ਪ੍ਰਮਾਤਮਾ ਇੱਕ ਹੀ ਹੈ, ਤੇ ਅੰਦਰ ਤੇਰੇ ਅੰਦਰ ਹੀ ਪ੍ਰਮਾਤਮਾ ਬੈਠਾ, ਮਿਲੇਗਾ ਕਿਵੇਂ? ਪਰਮ ਪਰਸ ਗੁਰ ਭੇਟੀ। ਭਾਈ ਗੁਰੂ ਵਾਲਾ ਬਣ, ਗੁਰੂਆਂ ਤੋਂ ਗੁਰਮੰਤਰ ਲੈ, ਆਪਣੇ ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਦੀ ਸੰਭਾਲ ਕਰ, ਉਹਨਾਂ ਨੂੰ ਪੜ੍ਹਾ ਲਿਖਾ, ਕਾਮਯਾਬ ਕਰ, ਆਪਣੀ ਜ਼ਿੰਮੇਵਾਰੀਆਂ ਨਿਭਾ, ਆਪਣੇ ਆਪ ਨੂੰ ਕਾਮਯਾਬ ਕਰ, ਫਿਰ ਸੇਵਾ ਕਰ। ਤੇ ਸਾਧ ਸੰਗਤ ਜੀ, ਜੋ ਆਪਣੇ ਆਪ ਨੂੰ ਕਾਮਯਾਬ ਕਰੇਗਾ, ਪਰਿਵਾਰ ਦੀ ਸੇਵਾ ਵੀ ਉਹੀ ਕਰ ਸਕਦਾ ਹੈ। ਨਹੀਂ ਤਾਂ ਸਾਧ ਸੰਗਤ ਜੀ, ਜੋ ਆਪਣੇ ਆਪ ਨੂੰ ਕਾਮਯਾਬ ਨਹੀਂ ਜੇ ਕਰ ਪਾਇਆ, ਉਹ ਮਾਤਾ ਪਿਤਾ ਦੀ ਸੇਵਾ ਕਿਵੇਂ ਕਰੇ, ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਵੇ ਲਿਖਾਵੇ, ਕਿਵੇਂ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰੇ? ਤਾਂ ਭਾਈ ਮਿਹਨਤ ਵੀ ਕਰਨੀ ਹੈ ਅਸੀਂ। ਸਤਿਗੁਰੂ ਜੀ ਨੇ ਆਪ ਸਮਝਾਇਆ ਹੈ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ। ਭਾਈ ਹੱਥਾਂ ਨਾਲ ਕਿਰਤ ਕਰਨੀ ਹੈ, ਪਰ ਕਰਨੀ ਇਮਾਨਦਾਰੀ ਦੀ ਹੈ।
ਤੇ ਜੋ ਇਨਸਾਨ ਕਿਰਤ ਕਰਦਾ ਹੈ, ਇਮਾਨਦਾਰੀ ਦੀ ਆਪਣੀ ਜ਼ਿੰਮੇਵਾਰੀਆਂ ਨਿਭਾਉਂਦਾ ਆ, ਜੀਵਨ ਨਾਲ ਪ੍ਰਮਾਤਮਾ ਦਾ ਸਿਮਰਨ ਕਰਦਾ ਆ, ਕੀ ਹੁੰਦਾ ਸਾਧ ਸੰਗਤ ਜੀ? ਰਾਮ ਮਿਲੇ ਘਰ ਆਏ ਕਰਕੇ, ਭਾਈ ਉਹ ਅੰਦਰੋਂ ਹੀ ਮਿਲ ਜਾਂਦਾ। ਕਹਿ ਰਵਿਦਾਸ ਵਿਚਾਰ। ਸੋ ਭਾਈ ਆਪਣੇ ਅੰਦਰ ਖੋਜ ਕਰੋ, ਜੋ ਕੁਛ ਹੈ ਸਾਡੇ ਸਰੀਰ ਦੇ ਵਿੱਚ ਹੀ ਹੈ। ਅਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਤੇ ਜੋ ਆਪਣੇ ਸਰੀਰ ਦੀ ਵਿਚਾਰ ਕਰ ਲੈਂਦਾ ਹੈ ਨਾ, ਉਸ ਨੂੰ ਫਿਰ ਜਮਦੂਤ ਵੀ ਤੰਗ ਨਹੀਂ ਜੇ ਕਰਦੇ। ਸੋ ਗੁਰੂ ਵਾਲੇ ਬਣੋ, ਗੁਰੂਆਂ ਤੋਂ ਗੁਰਮੰਤਰ ਲਓ, ਤੇ ਜੋ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ ਨਾ, ਤਾਂ ਅਸੀਂ ਅੰਮ੍ਰਿਤ ਬਾਣੀ ਪੜ੍ਹੀਏ, ਗੁਰਬਾਣੀ ਪੜ੍ਹੀਏ, ਤੇ ਸਾਧ ਸੰਗਤ ਜੀ ਜੋ ਗੁਰਬਾਣੀ ਸਾਨੂੰ ਕਹਿੰਦੀ ਹੈ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲੀਏ ਤੇ ਆਪਣਾ ਜੋ ਜੀਵਨ ਉਹ ਸਫਲ ਕਰੀਏ। ਤੇ ਯਾਦ ਰੱਖੀਏ, ਪ੍ਰਮਾਤਮਾ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ, ਚੌਵੀ ਘੰਟੇ ਸਾਨੂੰ ਦੇਖ ਰਿਹਾ ਆ, ਸਾਨੂੰ ਸੁਣ ਰਿਹਾ ਆ। ਤੇ ਸਾਧ ਸੰਗਤ ਜੀ ਐਸੇ ਕਰਕੇ ਬਾਰ-ਬਾਰ ਗੁਰਬਾਣੀ ਦਾ ਫਰਮਾਨ ਹੈ ਕਿ ਭਾਈ ਤੂੰ ਤੇ ਪ੍ਰਮਾਤਮਾ ਅਲੱਗ ਨਹੀਂ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਸੋ ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਪਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਸ਼ਲੋਕ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam.